ਸਾਡੀ ਚਿੜੀ ਨੇ ਆਂਡੇ ਰੱਖੇ ਸੀ। 3 ਹਫ਼ਤੇ ਲਗਾਤਾਰ ਆਂਡਿਆਂ ਤੇ ਬੈਠਣ ਪਿੱਛੋਂ ਹੁਣ ਉਹਨੇ ਆਂਡੇ ਛੱਡ ਦਿੱਤੇ ਤੇ ਹੁਣ ਉਹ ਬਾਹਰ ਬੈਠਣ ਲੱਗ ਗਈ ਏ। ਮੈਂ ਕਈ ਦਿਨਾਂ ਤੋਂ ਨੋਟ ਕਰ ਰਹੀ ਹਾਂ, ਅਸੀਂ ਹਾਲੇ ਆਂਡੇ ਨਹੀਂ ਚੁੱਕੇ, ਕਿ ਚਿੜੀ ਬਾਹਰ ਬੈਠੀ ਆ ਤੇ ਚਿੜਾ ਵਾਰ-ਵਾਰ ਅੰਡਿਆਂ ਵੱਲ ਨੂੰ ਜਾ ਰਿਹਾ, ਅੰਡਿਆਂ ਦੀ ਨਿਗਰਾਨੀ ਕਰ ਰਿਹਾ ਤੇ ਚਿੜੀ ਨੂੰ ਕਦੇ ਕਦਾਈ ਕੁਛ ਕਹਿੰਦਾ ਤੇ ਅੱਗੋਂ ਚਿੜੀ ਆਪਣੀ ਕੋਈ ਵਿਆਖਿਆ ਕਰ ਰਹੀ ਹੈ, ਐਕਸਪਲੇਨੇਸ਼ਨ ਦੇ ਰਹੀ ਹੈ ਕਿ ਭਲਿਆ ਲੋਕਾ, ਇੰਜ ਨਹੀਂ ਹੁੰਦਾ, ਆਪਣੇ ਆਂਡਿਆਂ ਦੇ ਵਿੱਚੋਂ ਬੱਚੇ ਨਹੀਂ ਨਿਕਲਣੇ। ਉਹਨਾਂ ਨੂੰ ਅਜਿਹਾ ਕਰਦੇ ਦੇਖ ਮੈਨੂੰ ਮੇਰਾ ਵਕਤ ਯਾਦ ਆ ਰਿਹਾ ਜਦੋਂ ਮੇਰਾ ਫਸਟ ਟਾਈਮ ਮਿਸਕੈਰੇਜ ਹੋਇਆ ਸੀ ਤੇ ਮੈਨੂੰ ਮਹਿਸੂਸ ਹੋ ਰਿਹਾ ਕਿ ਚਿੜਾ ਵੀ ਇੱਕ ਮੇਲ ਪ੍ਰਜਾਤੀ ਆ। ਬੰਦਿਆਂ ਨੂੰ ਵੀ ਦੁੱਖ ਲੱਗਦਾ ਜਦੋਂ ਉਹਨਾਂ ਦੀ ਔਲਾਦ ਖੁੱਸਦੀ ਆ, ਮਿਸਕੈਰੇਜ ਹੁੰਦਾ। ਮੈਨੂੰ ਇੰਜ ਲੱਗ ਰਿਹਾ ਜਿਵੇਂ ਚਿੜਾ ਪਰਮਾਤਮਾ ਅੱਗੇ ਵਾਰ-ਵਾਰ ਅਰਦਾਸ ਕਰ ਰਿਹਾ ਹੋਵੇ ਕਿ ਕੋਈ ਚਮਤਕਾਰ ਹੋ ਜਾਵੇ ਤੇ ਚਿੜੀ ਮੁੜ ਅੰਡਿਆਂ ਤੇ ਬੈਠਣ ਲੱਗ ਜੇ ਤੇ ਅੰਡਿਆਂ 'ਚ ਉਹਨਾਂ ਦੇ ਬੱਚੇ ਨਿਕਲ ਆਉਣ।